ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਥੰਬਨੇਲ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਵੀ ਖੋਏ ਵਰਗੀ ਬਰਫੀ ਤੇ ਉਹ ਵੀ ਖੋਏ ਤੋਂ ਬਿਨਾਂ। ਹਾਂਜੀ ਦੋਸਤੋ, ਬਿਲਕੁਲ ਖੋਏ ਦੇ ਟੇਸਟ ਵਰਗੀ ਬਰਫੀ ਬਿਲਕੁਲ ਤੁਸੀਂ ਬਿਨਾਂ ਖੋਏ ਤੋਂ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਉਹ ਵੀ ਬਿਲਕੁਲ ਸੌਖੇ ਤਰੀਕੇ ਦੇ ਨਾਲ। ਤਾਂ ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇੱਥੇ ਮੈਂ ਜਿਹੜਾ ਘਿਓ ਬਣਾ ਰਹੀ ਸੀ, ਜਿਹੜਾ ਇਹ ਵਾਲਾ ਘਿਓ ਆ, ਮੈਂ ਉਹ ਮੈਂ ਜਿਹੜੀ ਆਪਣੇ ਹਫਤੇ ਦੀ ਮਲਾਈ ਇਕੱਠੀ ਕੀਤੀ ਹੋਈ ਸੀ, ਤਾਂ ਉਹ ਮਲਾਈ ਨੂੰ ਮੈਂ ਡਾਇਰੈਕਟ ਗੈਸ ਦੇ ਉੱਪਰ ਰੱਖਿਆ, ਤਾਂ ਮਲਾਈ ਤੋਂ ਮੈਂ ਡਾਇਰੈਕਟ ਜਿਹੜਾ ਘਿਓ ਆ ਉਹ ਨਿਕਾਲ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਦੇ ਨੀਚੇ ਜਿਹੜਾ ਕਾਫੀ ਮਾਤਰਾ ਦੇ ਵਿੱਚ ਮਾਵਾ ਬਚ ਜਾਂਦਾ, ਤਾਂ ਉਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਘਿਓ ਰਹਿ ਜਾਂਦਾ, ਤਾਂ ਉਸ ਨੂੰ ਅਸੀਂ ਸੁੱਟਣਾ ਨਹੀਂ ਆ, ਵੇਸਟ ਨਹੀਂ ਜਾਣ ਦੇਣਾ। ਇਸ ਤਰ੍ਹਾਂ ਆਪਾਂ ਘਿਓ ਨੂੰ ਅਲੱਗ ਕਰ ਲਵਾਂਗੇ। ਤਾਂ ਹੁਣ ਜਿਹੜਾ ਮਾਵਾ ਬਚਿਆ ਉਸੇ ਬਰਤਨ ਦੇ ਵਿੱਚ ਆਪਾਂ ਜਿਸ ਦੇ ਵਿੱਚ ਘਿਓ ਬਣਾਇਆ ਸੀ ਉਸ ਦੇ ਵਿੱਚ ਹੀ ਆਪਾਂ ਜਿਹੜਾ ਹੁਣ ਵੇਸਣ ਆ ਉਹ ਐਡ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਵੇਸਣ ਆ ਜਿਹੜਾ ਉਹ ਐਡ ਕਰ ਲਿਆ। ਤਾਂ ਵੇਸਣ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਜਿਹੜਾ ਨੀਚੇ ਵਾਲਾ ਮਾਵਾ ਉਸ ਦੇ ਵਿੱਚ ਚੰਗੀ ਤਰ੍ਹਾਂ ਵੇਸਣ ਨੂੰ ਮਿਕਸ ਕਰ ਲੈਣਾ। ਸਪੈਚੂਲਾ ਦੀ ਮਦਦ ਨਾਲ ਇਸ ਨੂੰ ਹਿਲਾਉਂਦੇ ਰਹਿਣਾ, ਇਸ ਨੂੰ ਜ਼ਿਆਦਾ ਨਹੀਂ ਖੁਰਚਣਾ, ਨਹੀਂ ਤਾਂ ਜਿਹੜਾ ਨੀਚੇ ਵਾਲਾ ਜਲਿਆ ਹੋਇਆ ਉਸ ਦਾ ਟੇਸਟ ਵੀ ਇਸ ਵਿੱਚ ਆ ਜਾਵੇਗਾ। ਹੁਣ ਅਸੀਂ ਇਸ ਨੂੰ ਕੜਾਹੀ ਦੇ ਵਿੱਚ ਨਿਕਾਲ ਕੇ ਅਲੱਗ ਕਰ ਲਵਾਂਗੇ। ਤਾਂ ਇਸ ਨੂੰ ਚੰਗੀ ਤਰ੍ਹਾਂ ਰੈੱਡ ਹੋਣ ਤੱਕ ਆਪਾਂ ਭੁੰਨਾਂਗੇ। ਤਾਂ ਇਸ ਨੂੰ ਹਿਲਾਉਂਦੇ ਰਹਿਣਾ, ਨਹੀਂ ਤਾਂ ਇਹ ਨੀਚੋਂ ਜਲ ਜਾਵੇਗਾ। ਤੁਸੀਂ ਦੇਖ ਸਕਦੇ ਹੋ ਵੇਸਣ ਜਿਹੜਾ ਆਪਣਾ ਭੁੱਜਣਾ ਉਹ ਸਟਾਰਟ ਹੋ ਗਿਆ। ਚੰਗੀ ਤਰ੍ਹਾਂ ਨਾਲ ਆਪਾਂ ਇਸ ਨੂੰ ਹੁਣ ਭੁੰਨ ਲਿਆ। ਤਾਂ ਦੋਸਤੋ, ਜਦੋਂ ਤੁਹਾਡਾ ਜਿਹੜਾ ਸਪੈਚੂਲਾ ਆਰਾਮ ਨਾਲ ਵੇਸਣ ਦੇ ਵਿੱਚ ਚੱਲਣ ਲੱਗ ਜਾਏ ਤੇ ਵੇਸਣ ਘਿਓ ਛੱਡ ਜਾਵੇ, ਤਾਂ ਸਮਝੋ ਕਿ ਤੁਹਾਡਾ ਜਿਹੜਾ ਵੇਸਣ ਆ ਉਹ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਇੱਕ ਕਟੋਰੀ ਸ਼ੱਕਰ ਐਡ ਕਰ ਲਵਾਂਗੇ। ਤੁਸੀਂ ਇਸ ਦੇ ਵਿੱਚ ਬੂਰਾ ਖੰਡ ਜਾਂ ਫਿਰ ਚੀਨੀ ਨੂੰ ਪੀਸ ਕੇ ਵੀ ਐਡ ਕਰ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਸ਼ੱਕਰ ਐਡ ਕਰ ਰਹੀ ਹਾਂ ਕਿਉਂਕਿ ਸ਼ੱਕਰ ਦਾ ਜਿਹੜਾ ਟੇਸਟ ਹੈ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਤਾਂ ਹੁਣ ਇਸ ਨੂੰ ਆਪਾਂ ਸ਼ੱਕਰ ਐਡ ਕਰਨ ਤੋਂ ਬਾਅਦ ਸ਼ੱਕਰ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਸ ਦੇ ਵਿੱਚ ਮਿਕਸ ਕਰ ਲਵਾਂਗੇ ਤਾਂ ਕਿ ਕੋਈ ਵੀ ਜਿਹੜੀਆਂ ਲੰਮਸ ਆ ਉਹ ਇਹਦੇ ਵਿੱਚ ਨਾ ਰਹਿਣ। ਇਸ ਤਰ੍ਹਾਂ ਤੁਸੀਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਸਪੈਚੂਲਾ ਨੂੰ ਚਲਾਉਂਦੇ ਹੋਏ ਚੰਗੀ ਤਰ੍ਹਾਂ ਨਾਲ ਸ਼ੱਕਰ ਨੂੰ ਇਸ ਦੇ ਵਿੱਚ ਮਿਕਸ ਕਰ ਲੈਣਾ। ਸ਼ੱਕਰ ਮਿਕਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਦੋ ਮਿੰਟ ਤੱਕ ਆਪਾਂ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆ ਜਿਹੜਾ ਆ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ।
ਇਸ ਦੇ ਵਿੱਚ ਆਪਾਂ ਲਗਭਗ ਇੱਕ ਛੋਟਾ ਕੱਪ ਆ ਜਿਹੜਾ ਉਹ ਦੁੱਧ ਦਾ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਇੱਕ ਛੋਟਾ ਕੱਪ ਜਿਹੜਾ ਦੁੱਧ ਦਾ ਲੈ ਲਿਆ। ਤਾਂ ਦੁੱਧ ਨੂੰ ਆਪਾਂ ਇੱਕਦਮ ਸਾਰਾ ਐਡ ਨਹੀਂ ਕਰਾਂਗੇ, ਪਹਿਲਾਂ ਹਾਫ ਆ ਜਿਹੜਾ ਉਹ ਐਡ ਕਰ ਲਵਾਂਗੇ। ਤਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹਦੇ ਵਿੱਚ ਲੰਮਸ ਨਾ ਬਣਨ। ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਹੁਣ ਤੁਸੀਂ ਬਾਕੀ ਬਚਿਆ ਦੁੱਧ ਵੀ ਇਸ ਦੇ ਵਿੱਚ ਐਡ ਕਰ ਲੈਣਾ, ਤਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਦੁੱਧ ਜਿਹੜਾ ਐਡ ਕਰਨ ਤੋਂ ਬਾਅਦ ਹੈ ਆਪਣਾ ਮਿਸ਼ਰਣ ਆ ਜਿਹੜਾ ਉਹ ਬਣ ਕੇ ਰੈਡੀ ਹੋ ਚੁੱਕਿਆ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਨੀਚੇ ਜਿਹੜਾ ਘਿਓ ਲਗਾ ਕੇ ਉਸ ਦੇ ਉੱਪਰ ਇਹ ਸਾਰਾ ਮਿਸ਼ਰਣ ਕੱਢ ਲਵਾਂਗੇ ਤੇ ਪਲੇਟ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਰਾਊਂਡ ਸ਼ੇਪ ਦੇ ਵਿੱਚ ਇਸ ਨੂੰ ਫੈਲਾ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਜਿਹੜਾ ਮਿਸ਼ਰਣ ਉਹ ਪਲੇਟ ਦੇ ਵਿੱਚ ਬਾਹਰ ਕੱਢ ਲਿਆ। ਤਾਂ ਇਸ ਨੂੰ ਹੁਣ ਫੈਲਾਉਣਾ ਸਟਾਰਟ ਕਰਾਂਗੇ। ਮੈਂ ਇੱਥੇ ਸਪੈਚੂਲਾ ਦੀ ਮਦਦ ਦੇ ਨਾਲ ਹੀ ਇਸ ਨੂੰ ਫੈਲਾ ਲਿਆ ਸੀ। ਹਲਕੇ ਹਲਕੇ ਪ੍ਰੈਸ ਕਰਦੇ ਹੋਏ ਇਸ ਨੂੰ ਸਾਰੀ ਸਾਈਡਸ ਤੋਂ ਇਕੁਅਲ ਇਸ ਨੂੰ ਜਿਹੜਾ ਰਾਊਂਡ ਸ਼ੇਪ ਦੇ ਵਿੱਚ ਫੈਲਾ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਮਿਸ਼ਰਣ ਆ ਉਹ ਚੰਗੀ ਤਰ੍ਹਾਂ ਫੈਲ ਫੈਲਾ ਕੇ ਆਪਾਂ ਇਸ ਤਰ੍ਹਾਂ ਰਾਊਂਡ ਸ਼ੇਪ ਦੇ ਵਿੱਚ ਤਿਆਰ ਕਰ ਲਿਆ। ਤਾਂ ਹੁਣ ਆਪਾਂ ਇਸ ਨੂੰ ਜਿਹੜਾ ਨਾਰੀਅਲ ਦੇ ਬੁਰਾਦੇ ਨਾਲ ਡੈਕੋਰੇਟ ਕਰ ਲੈਣਾ। ਤੁਸੀਂ ਇਸ ਦੇ ਉੱਪਰ ਡਰਾਈ ਫਰੂਟਸ ਫਰੂਟਸ ਵੀ ਜਿਹੜੇ ਆ ਉਹ ਐਡ ਕਰ ਸਕਦੇ ਹੋ। ਮੈਂ ਇੱਥੇ ਨਾਰੀਅਲ ਦੇ ਬੁਰਾਦੇ ਨਾਲ ਇਸ ਨੂੰ ਡੈਕੋਰੇਟ ਕਰ ਰਹੀ ਹਾਂ। ਇਸ ਤੋਂ ਬਾਅਦ ਆਪਾਂ ਨੂੰ ਇਸ ਨੂੰ ਅੱਧੇ ਘੰਟੇ ਲਈ ਫਰਿੱਜ ਵਿੱਚ ਰੱਖ ਦਿੱਤਾ ਸੀ ਤੇ ਅੱਧੇ ਘੰਟੇ ਤੋਂ ਬਾਅਦ ਇਸ ਨੂੰ ਨਿਕਾਲ ਕੇ ਇਸ ਦੇ ਵਿੱਚ ਨਾਈਫ ਦੀ ਮਦਦ ਦੇ ਨਾਲ ਕੱਟ ਲਗਾਉਣੀ ਸਟਾਰਟ ਕਰਾਂਗੇ। ਇਸ ਤਰ੍ਹਾਂ ਦੇ ਨਾਲ ਤੁਸੀਂ ਇਸ ਸ਼ੇਪ ਦੇ ਵਿੱਚ ਜਿਹੜੇ ਨਾਈਫ ਦੇ ਨਾਲ ਕੱਟ ਲਗਾ ਲੈਣੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ ਤੇ ਨੈਕਸਟ ਮਾਰਨਿੰਗ ਆਪਾਂ ਜਿਹੜੇ ਇਸ ਦੇ ਪੀਸਿਸ ਸੀ ਉਹ ਇਸ ਤਰ੍ਹਾਂ ਅਲੱਗ ਕਰ ਰਹੇ ਸੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਖੋਏ ਵਰਗੀ ਬਰਫੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਦ ਤੱਕ ਦੇ ਲਈ ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।